ਦੋਸਤੋ, ਆਪਣੇ ਜੋ ਖੇਤੀ ਨਾਲ ਸੰਬੰਧਿਤ ਕਿਸਾਨ ਨੇ ਭਰਾ, ਉਹ ਤਕਰੀਬਨ ਕੱਲ ਜਿਹੜਾ ਮੇਲਾ ਲੰਘ ਕੇ ਗਿਆ ਪੀਏਯੂ ਦਾ ਲੁਧਿਆਣੇ, ਉਹਦੇ ਤੇ ਪੰਜਾਬ ਚੋਂ ਰੋਡੇ ਆਏ ਸੀ ਸਾਰੇ ਵੀਰੇ ਹਨਾ, ਤਕਰੀਬਨ ਤਕਰੀਬਨ ਹਰੇਕ ਜ਼ਿਲ੍ਹੇ ਤੋਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ।
ਤਕਰੀਬਨ ਸਾਰੇ ਆਪਣੇ
ਤੇ ਉੱਥੇ ਮੈਂ ਵੀ ਗਿਆ ਸੀ, ਤਾਂ ਉੱਥੇ ਦੇਖਣ ਚ ਆਇਆ ਬਈ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਮਸ਼ੀਨਰੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਸੀ, ਮਤਲਬ ਉਹਨੂੰ ਹਾਈਲਾਈਟ ਕੀਤਾ ਜਾ ਰਿਹਾ ਸੀ ਵੱਡੀ ਮਸ਼ੀਨਰੀ ਨੂੰ। ਤੇ ਮੈਂ ਹੁਣ ਤੁਹਾਡੇ ਇੱਥੇ ਗੇੜਾ ਦੇ ਕੇ ਦੇਖਿਆ, ਤੁਸੀਂ ਸਬਜ਼ੀ ਦਾ ਕੰਮ ਕਰਦੇ ਹੋ, ਤਕਰੀਬਨ ਸਾਰੀ ਸਬਜ਼ੀ ਤੁਹਾਡੀ ਲਾਈ ਹੋਈ ਹੈ ਨਾ, ਤੇ ਚਾਰ ਪੰਜ ਹੁਣ ਤੁਹਾਡੇ ਸਬਜ਼ੀਆਂ ਉੱਤਰ ਵੀ ਰਹੀਆਂ ਨੇ।
ਲੱਗੀ ਆ ਵੀਰੇ।
ਵੀ ਕੀ ਕਿਸਾਨੀ ਨੂੰ ਛੋਟੀ ਨੂੰ ਬਚਾਉਣ ਲਈ ਵੱਡੀ ਮਸ਼ੀਨਰੀ ਦੀ ਲੋੜ ਹੈ ਕਿ ਜਾਂ ਮਤਲਬ ਕੋਈ ਛੋਟੀ ਮਸ਼ੀਨਰੀ ਦੀ ਤਕਨੀਕ ਆਉਣੀ ਚਾਹੀਦੀ ਹੈ ਜ਼ਿਆਦਾ?
ਨਹੀਂ, ਵੱਡੀ ਨਾ ਵੱਡੇ ਬਾਈ, ਇਹ ਦੇਖੋ, ਤੁਸੀਂ ਪਹਿਲਾਂ ਮੇਰੇ ਫਾਰਮ ਤੇ ਆ, ਧੰਨਵਾਦ ਸਰ ਤੁਹਾਡਾ ਬਹੁਤ ਬਹੁਤ।
ਬਿਲਕੁਲ ਠੀਕ ਹੈ ਜੀ,
ਠੀਕ ਆ, ਮੈਂ ਵੀ ਮੇਲਾ ਦੇਖਿਆ, ਦੇਖਣਾ ਚਾਹੀਦਾ ਕਿਉਂਕਿ ਉੱਥੇ ਨਵੀਂ ਚੀਜ਼ ਆਉਂਦੀ ਆ, ਇਨਫੋਰਮੇਸ਼ਨ ਜਿੰਨਾ ਸਰਕਲ ਆਊਗਾ ਵਧੀਆ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿੰਨੇ ਵੱਡੇ ਸੰਦ ਆਏ ਆ, ਤੁਸੀਂ ਮੈਨੂੰ ਇਹ ਦੱਸੋ, ਜਿਹੜੇ ਦੋ ਰੋਡ ਦੇਣਗੇ ਉਹ ਸੰਦ ਕਿੱਥੇ ਲੱਗਣਗੇ?
ਕਿੱਥੇ ਲੱਗਣਗੇ? ਬਿਲਕੁਲ।
ਸਾਢੇ ਤਿੰਨ ਤਿੰਨ ਲੱਖ ਦੀਆਂ ਆਪਾਂ ਤਵੀਆਂ ਲੈ ਕੇ ਕਿੱਲੇ ਦੋ ਦੋ ਨੇ ਵੀਰ ਜੀ,
ਇੱਕ ਤਵੀਆਂ ਪਈਆਂ, ਕਿੰਨਾ ਵਜਨ ਦੱਸਦੇ ਸੀ ਉਹਨਾਂ ਦਾ?
ਸਾਢੇ ਸਤਾਰਾਂ ਕੁਇੰਟਲ ਵਜਣਾ ਚੋ ਸਾਢੇ ਤਿੰਨ ਲੱਖ ਦੇ ਵੇਟ ਮਤਲਬ ਕੀਮਤ ਆ।
ਉਹ ਤਵੀਆਂ ਦਾ ਕੀਮਤ ਆ ਸਾਢੇ ਤਿੰਨ ਲੱਖ।
ਕਿੰਨੇ ਦਿਨ ਚੱਲਣਗੀਆਂ, ਕੀ ਕੈਲਕੂਲੇਸ਼ਨ ਉਹਦੀ ਕਰੋਗੇ ਤੁਸੀਂ?
ਸਹੀ ਗੱਲ ਆ,
ਕਿਉਂਕਿ ਉਹ ਦੇਖੋ ਜੀ, ਘੱਟੋ ਘੱਟ ਉਹ ਫੋਰ ਬਾਈ ਫੋਰ ਟਰੈਕਟਰ ਖਿੱਚੂਗਾ, ਛੋਟਾ ਜ਼ਿਮੀਂਦਾਰ ਖਤਮ ਹੋ ਗਿਆ ਉੱਥੇ।
ਖਤਮ ਹੋ ਗਿਆ।
ਆਪਾਂ ਨੂੰ ਚਾਹੀਦਾ ਵੀ ਜੋ ਛੋਟਾ ਕਿਸਾਨ ਆ ਨਾ, ਜਿਹਨੇ ਸਬਜ਼ੀ ਕਰਾਉਣੀ ਆ ਜਾਂ ਤਿੰਨ ਜਾਂ ਚਾਰ ਪੰਜ ਕਿੱਲੇ ਤੱਕ, ਉਹਦੇ ਲਈ ਛੋਟੇ ਸੰਦ ਹੋਣ, ਉਹ ਤੇ ਸਬਸਿਡੀ ਹੋਵੇ, ਉਹਦਾ ਬੈਨੀਫਿਟ ਵੱਧ ਮਿਲੂਗਾ, ਉਹ ਲੇਬਰ ਤੋਂ ਫਾਇਦਾ ਹੋਊ।
ਵੈਸੇ ਵੀ ਜੇ ਪੰਜਾਬ ਦੇ ਵਿੱਚ ਆਪਾਂ ਦੇਖੀਏ, ਦਿਨੋਂ ਦਿਨ ਜ਼ਮੀਨਾਂ ਘਟ ਰਹੀਆਂ ਨੇ। ਆ ਮਤਲਬ ਜਿਵੇਂ ਤੁਸੀਂ ਕਿਹਾ ਰੋਡਾਂ 'ਚ ਆ ਗਈਆਂ, ਕਲੋਨੀਆਂ 'ਚ ਆ ਗਈਆਂ ਹਨਾ, ਦਿਨੋਂ ਦਿਨ ਘਟ ਰਹੀ ਹੈ ਜ਼ਮੀਨ।
ਘੱਟ ਹੀ ਰਿਹਾ, ਘੱਟ ਹੀ ਰਿਹਾ ਲੈਵਲ।
ਤੇ ਭਰਾਵਾਂ ਦੀ ਗਾਹਾਂ ਵੰਡ ਨਾਲ ਵੀ ਜ਼ਮੀਨਾਂ ਉਹ ਹੋ ਰਹੀਆਂ ਨੇ। ਵੀ ਜੇ ਆਪਾਂ ਚਲੋ ਬਹੁਤਾ ਤਾਂ ਇਹਦੇ ਆਪਾਂ ਅੰਕੜਿਆਂ ਨਹੀਂ ਕਹਿ ਸਕਦੇ, ਬਈ ਸੱਤਰ ਪਝੱਤਰ ਪਰਸੈਂਟ ਜਿਹੜੇ ਕਿਸਾਨ ਨੇ ਉਹ ਦਸ ਕਿੱਲਿਆਂ ਤੋਂ ਥੱਲੇ ਵਾਲੇ, ਉਦੋਂ ਫਿਰ ਪੰਜ ਕਿੱਲਿਆਂ ਵਾਲੇ ਹੀ ਨੇ ਜ਼ਿਆਦਾਤਰ ਆਪਣੇ ਕਹਿ ਲਈਏ ਮਤਲਬ ਹਨਾ, ਬਈ ਵੱਡੇ ਫਾਰਮ ਦਾ ਘੱਟ ਨੇ ਮਤਲਬ। ਤੇ ਉੱਥੇ ਹੁਣ ਮੇਲੇ ਤੇ ਜਿਹੜਾ ਦਿਖਾਇਆ ਜਾ ਰਿਹਾ ਸੀ ਜ਼ਿਆਦਾ ਮਤਲਬ ਜੋ ਆਪਾਂ ਨੂੰ ਇੱਕ ਉਹ ਮੈਨੂੰ ਨਹੀਂ ਕੋਈ ਛੋਟੀ ਮਸ਼ੀਨਰੀ ਦਿਖੀ ਵੀ ਜਿਹੜੀ ਛੋਟੇ ਕਿਸਾਨ ਦੇ ਜ਼ਿਆਦਾ ਕੰਮ ਆਵੇ। ਜ਼ਿਆਦਾਤਰ ਉੱਥੇ ਵੱਡੀਆਂ ਹੀ ਇਹ ਸੀਗੀਆਂ ਦੇਖਣ ਨੂੰ ਮਿਲੀਆਂ।
ਵੱਡੇ ਵੀਰੇ, ਤੁਸੀਂ ਘੁੰਮ ਕੇ ਦੇਖਿਆ ਹੋਊ, ਉਹਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਘੱਟੋ ਘੱਟ ਜਿੰਨੇ ਇੰਪਲੀਮੈਂਟ ਪਏ ਸੀਗੇ, ਕੋਈ ਲੱਖ ਤੋਂ ਥੱਲੇ ਸੀਗਾ?
ਹਾਂ ਹਾਂ, ਨਹੀਂ ਸੀਗਾ ਬਿਲਕੁਲ, ਸ਼ੁਰੂ ਹੁੰਦੇ ਸੀ
ਲੱਖ ਤੋਂ ਸ਼ੁਰੂ ਹੁੰਦਾ, ਲੱਖ ਤੋਂ ਲੈ ਕੇ ਦੋ ਤਿੰਨ ਚਾਰ ਪੰਜ ਉੱਪਰ ਚਾਹੇ ਪੰਦਰਾਂ ਵੀਹ ਤੱਕ ਜਾਂਦੇ ਆ।
ਵੀ ਬਿਲਕੁਲ।
ਹੁਣ ਜਿੰਨਾ ਦੋ ਤਿੰਨ ਕਿੱਲੇ ਵਾਲਾ, ਉਹਦੀ ਕਿੰਨੀ ਆਮਦਨ ਆ?
ਕਿੰਨੀਆਂ ਆਉਂਦੀਆਂ,
ਡੀਜ਼ਲ ਕਿੱਥੇ ਆ, ਮਜ਼ਦੂਰੀ ਕਿੱਥੇ ਆ, ਮੰਡੀਕਰਨ ਕੀ ਆ?
ਡੀਜ਼ਲ ਕਿੱਥੇ ਆ?
ਹੁਣ ਤੁਹਾਡੇ ਸਾਹਮਣੇ ਆ ਕਿ ਸਬਜ਼ੀ ਦਾ ਕੀ ਹਾਲ ਆ, ਹੁਣ ਆਲੂ ਦਾ ਵਾ, ਹੁਣ ਐਤਕੀ ਚਲੋ ਮੰਨਦੇ ਆ, ਝੋਨੇ ਦਾ ਕੀ ਹਾਲ ਹੋਇਆ।
ਬਿਲਕੁਲ ਜੀ, ਰੇਟ ਨਹੀਂ ਮਿਲਦੇ ਆ ਗੋਭੀ ਦਾ। ਹਾਂ, ਝੋਨੇ ਦਾ ਕੀ ਹਾਲ ਆ?
ਇੰਨਾ ਮਤਲਬ ਜੇ ਕਰਜ਼ਾ ਲੈ ਕੇ ਖੇਤੀ ਕਰਨੀ ਆ ਬਾਈ, ਉਹਦੇ ਵਿੱਚ ਘਾਟਾ ਹੀ ਘਾਟਾ। ਹਾਂ ਠੀਕ ਆ, ਸਰਕਾਰਾਂ ਜੋ ਚਾਹੀਦੀਆਂ ਨੇਗੀਆਂ ਸਬਸਿਡੀ ਦੇਵੇ, ਮਾਫ ਨਾ ਕਰੇ ਕੋਈ ਚੀਜ਼
ਆ ਮਾਫ ਨਹੀਂ ਚਾਹੀਦਾ, ਸਬਸਿਡੀ ਚਾਹੀਦੀ ਆ।
ਸਭ, ਕਿਉਂਕਿ ਪਰ ਹਰੇਕ ਬੰਦਾ ਮਿਹਨਤ ਕਰਕੇ ਕਮਾਈ ਕਰਕੇ ਮੋੜ ਸਕਦਾ।
ਤੁਹਾਨੂੰ ਕਿੰਨੇ ਸਾਲ ਹੋ ਗਿਆ ਸਬਜ਼ੀ ਵਾਲੇ ਕੰਮ 'ਚ?
ਦੋ ਹਜ਼ਾਰ ਤੇਰਾਂ ਤੋਂ
ਓਕੇ, ਤੇਰਾਂ ਤੋਂ ਲੱਗੇ ਹੋਏ ਤੁਸੀਂ, ਫਿਰ ਤਾਂ ਚਲੋ ਵੀ ਬਾਰਾਂ ਬਾਰਾਂ ਸਾਲ ਹੋ ਗਏ ਹਨਾ, ਕਾਫੀ ਤਜਰਬਾ ਹੋ ਗਿਆ ਹੋਊ ਇਹ ਕੰਮ 'ਚ ਹੁਣ ਤਾਂ।
ਬਾਰਾਂ ਸਾਲ ਯਾਰ ਬਈ ਵੀਰੇ, ਜਿੰਨੀ ਕੁ ਆਪਾਂ ਮਤਲਬ ਛੋਟਾ ਕਿਸਾਨ ਤਿੰਨ ਚਾਰ ਕਿੱਲਿਆਂ ਵਾਲਾ ਪੂਰੀ ਵਧੀਆ ਜ਼ਿੰਦਗੀ ਨਾਲ ਰੋਟੀ ਖਾ ਸਕਦਾ ਜੇ ਖਾਣੀ ਆ।
ਹਾਂ, ਸਬਜ਼ੀ ਚੋਂ, ਪਰ ਮਿਹਨਤ ਆ ਜਾਣੀ ਮਤਲਬ ਹਨਾ।
ਮਿਹਨਤ ਤਾਂ ਵੀਰੇ ਹਰ ਥਾਂ ਹੀ ਕਰਨੀ ਪਊ
ਹਾਂ, ਕਿਉਂਕਿ ਹੁਣ ਜਿੰਨੀ ਵਾਰ ਤੇਰੇ ਕੋਲੇ ਆਉਣੇ ਆ ਹਰ ਟਾਈਮ ਤੂੰ ਵਿੱਚ ਹੀ ਫਿਰਦਾ ਹੁੰਦਾ ਮਤਲਬ।
ਬਾਈ, ਮਿਹਨਤ ਤੋਂ ਬਿਨਾਂ ਕਿਤੇ ਮਿਲਦਾ?
ਇਹ ਇੱਕ ਇਹ ਵੀ ਆ ਵੀ ਕਈ ਕਿਸਾਨ ਮੈਂ ਦੇਖੇ ਉਹ ਕਹਿਣਗੇ ਵੀ ਇੱਕ ਚੀਜ਼ ਹੀ ਜ਼ਿਆਦਾ ਲਾ ਦਿਓ। ਮੇਰੇ ਕਈ ਦੋਸਤ ਨੇ ਵੀ ਜੇ ਪੰਜ ਕਿੱਲੇ ਜ਼ਮੀਨ ਆ ਵੀ ਮੰਨ ਲਓ ਵੀ ਉਹ ਚ ਵੀ ਭਿੰਡੀ ਤਿੰਨ ਕਿੱਲੇ ਲਾਤੀ ਮੰਨ ਲਓ। ਹੁਣ ਤੁਹਾਡੇ ਮੈਂ ਫਿਰ ਕੇ ਦੇਖਿਆ, ਤੁਹਾਡੇ ਥੋੜਾ ਥੋੜਾ ਸਾਰਾ ਕੁਝ, ਜਿਵੇਂ ਹੁਣ ਅੱਧਾ ਕਿੱਲਾ ਪਿਆਜ਼ ਤੁਹਾਡਾ ਲਾਇਆ ਹੋਇਆ, ਹਰਾ ਪਿਆਜ਼ ਚੱਲ ਪੈਣਾ ਤੁਹਾਡੇ, ਫਿਰ ਤੁਹਾਡੇ ਆ ਆਪਣੇ ਚੱਪਣ ਕੱਦੂ, ਘਈਆ ਕੱਦੂ ਉਤਰਨ ਲੱਗ ਗਿਆ ਤੁਹਾਡੇ, ਭਿੰਡੀ ਹੋ ਗਈ, ਖੀਰਾ ਹੋ ਗਿਆ, ਤੇ ਕਈ ਇਹ ਚੀਜ਼ ਨਹੀਂ ਵਧੀਆ।
ਕਰੇਲਾ, ਮਤਲਬ ਟੋਟਲ ਜਿੰਨਾ ਮੇਰਾ ਰਕਬਾ ਵੀਰੇ, ਸਾਰੀ ਚੀਜ਼ ਵੰਡਵੀਂ ਆ, ਸਟੈਪ ਬਾਈ ਸਟੈਪ ਲੱਗੀ ਹੋਊ।
ਤੇ ਤੁਹਾਡੇ ਕੋਲੇ ਇੱਕ ਹੋਰ ਆ ਵੀ ਪਿੰਡਾਂ ਚੋਂ ਤੁਹਾਡੇ ਕੋਲੇ ਆਉਣ ਲੱਗੇ ਲੋਕ ਆਏ ਜਿਹੜੇ ਡਾਇਰੈਕਟ ਮਤਲਬ ਵੀ ਖਰੀਦਣਾ ਮਤਲਬ ਆਉਂਦੇ ਆ?
ਨਹੀਂ ਵੀਰੇ, ਲੋਕ ਕਹਿੰਦੇ ਆ ਵੀ ਸਾਡੇ
ਭਰਾਵੋ ਆਹ ਗੱਲ ਮੈਂ ਇੱਕ ਬੇਨਤੀ ਵੀ ਕਰਦਾ ਤੁਹਾਨੂੰ ਹੱਥ ਬੰਨ੍ਹ ਕੇ ਯਾਰ, ਦੇਖੋ ਪਹਿਲਾਂ ਸਬਜ਼ੀ ਤੋੜ ਕੇ ਇੱਥੋਂ ਪੱਚੀ ਤੀਹ ਕਿਲੋਮੀਟਰ ਮੰਡੀ 'ਚ ਜਾਂਦੀ ਆ, ਫਿਰ ਉਹੀ ਸਬਜ਼ੀ ਵਾਪਸ ਫੇਰ ਆਉਂਦੀ ਆ ਸਾਡੇ ਪਿੰਡਾਂ ਦੇ ਵਿੱਚ ਮਤਲਬ, ਠੀਕ ਆ। ਆਪਾਂ ਨਹੀਂ ਕਹਿੰਦੇ ਵੀ ਉਹ ਵੀ ਇੱਕ ਚਲੋ ਰੁਜ਼ਗਾਰ ਲੋਕਾਂ ਜੁੜੇ ਹੋਏ ਨੇ ਰੁਜ਼ਗਾਰ ਦੇ ਨਾਲ, ਪਰ ਜਿਹੜੇ ਇਸ ਤਰ੍ਹਾਂ ਦੀ ਕਿਸਾਨੀ ਜੇ ਆਪਾਂ ਬਚਾਉਣੀ ਹੈ, ਜਿਵੇਂ ਕਿਸਾਨ ਨੇ ਭਰਾ, ਇੱਥੋਂ ਤਾਜ਼ੀ ਸਬਜ਼ੀ ਮਿਲਣੀ ਆ ਆਪਾਂ ਨੂੰ, ਕਿਉਂ ਜੀ, ਖੇਤ ਚੋਂ ਤੋੜ ਕੇ ਜਦੀ, ਫਿਰ ਰੇਟ ਆ ਜਿਹੜਾ ਉਹ ਆਪਾਂ ਨੂੰ ਮੰਡੀ ਦੇ ਨਾਲੋਂ ਇਹਨਾਂ ਦੀ ਵੱਧ ਵਿਕ ਜਾਣੀ ਹੈ ਤੁਹਾਡੀ, ਤੇ ਜਿਹੜੀ ਆਪਾਂ ਖਰੀਦਦੇ ਆ ਦੁਕਾਨ ਤੋਂ ਉਹਦੇ ਨਾਲੋਂ ਆਪਾਂ ਨੂੰ ਘੱਟ ਰੇਟ ਮਿਲ ਜਾਣਾ ਮਤਲਬ, ਠੀਕ ਹੈ ਨਾ ਜੀ,
ਤਾਂ ਜਦੀ ਜੀ ਉਹ ਦੁੱਗਣੀ ਹੋਣੀ ਹੈ ਜੀ। ਮੰਡੀ ਦੇ ਨਾਲੋਂ ਆਪਣਾ ਰੇਟ ਅੱਧ ਰਹਿ ਜਾਂਦਾ ਜੀ, ਕਿਉਂਕਿ ਸਾਨੂੰ ਤਾਂ ਕੋਈ ਫਰਕ ਨਹੀਂ ਜੀ, ਅਸੀਂ ਤਾਂ ਉੱਥੇ ਵੀ ਉਨੀ ਸੇਲ ਹੋਣੀ ਹੈ, ਇੱਥੇ ਵੀ ਉਨੀ ਹੋਣੀ ਹੈ।
ਅੱਧ ਰਹਿ ਜਾਂਦਾ। ਇੱਥੇ ਵੀ ਉਹੀ ਹੋਣੀ। ਹਾਂਜੀ,
ਇੱਥੇ ਆਏ ਆ ਭੈਣ ਭਾਈ ਯਾਰ ਤਾਜੀ ਲੈ ਜਾਊਗਾ, ਉੱਥੇ ਉਹਨੇ ਬੇਹੀ ਖਾਣੀ ਆ ਕੇ।
ਤਾਜ਼ੀ ਲੈ ਜੂਗਾ ਬੇਹੀ ਖਾਣ, ਉੱਥੇ ਤੀਜੇ ਦਿਨ ਆਪਣੇ ਕੋਲ ਆਉਣੀ ਆ। ਜਿਹੜੀ ਅੱਜ ਹੁਣ ਤੁਸੀਂ ਸਬਜ਼ੀ ਤੋੜ ਲਈ, ਕੱਲ ਨੂੰ ਤੁਸੀਂ ਮੰਡੀ ਲੈ ਕੇ ਜਾਓਗੇ, ਉਹ ਤਾਂ ਫਿਰ ਮੰਡੀ ਚੋਂ ਆਊ, ਫਿਰ ਆਪਣੇ ਕੋਲ ਚੌਥੇ ਦਿਨ ਆਉਣੀ ਆ, ਤੀਜੇ ਚੌਥੇ ਦਿਨ।
ਮਤਲਬ ਜਿੰਨੇ ਆਪਣੇ ਕੋਲੇ ਚੀਜ਼, ਜਿੰਨਾ ਆਪਣੇ ਕੋਲ ਨੇਮੀ ਹੁੰਦਾ ਨਾ ਇਹ ਚੀਜ਼ ਆਉਂਦੀ ਆ, ਜਿਹੜੀ ਹੁਣ ਤਾਜ਼ੀ ਚੀਜ਼ ਆ ਉਹਦਾ ਤੇ ਦੂਜੀ ਚੀਜ਼ ਦਾ ਫਰਕ ਤਾਂ ਪੈਣਾ ਹੀ ਪੈਣਾ।
ਹਾਂ, ਫਰਕ ਪੈਂਦਾ ਬਿਲਕੁਲ ਬਿਲਕੁਲ। ਤੇ ਇੱਕ ਹੋਰ ਗੱਲ ਵੀ ਤੁਸੀਂ ਥੋੜਾ ਜਿਹਾ ਜਿਵੇਂ ਅੱਜ ਚੱਲਿਆ ਹੋਇਆ ਵੀ ਚਲੋ ਵੀ ਰੇਹਾਂ ਸਪਰੇਹਾਂ ਤੋਂ ਬਹੁਤ ਕਿਸਾਨ ਦੂਰ ਰਹਿਣ ਲੱਗ ਗਏ ਹਨਾ, ਵੀ ਘਟਾਤੀਆਂ ਰੇਹਾਂ ਜਿਹੜੀਆਂ ਜ਼ਿਆਦੇ ਸੀਗੀਆਂ ਮਤਲਬ ਕੀਟਨਾਸ਼ਕ ਹੋਰ, ਤੁਸੀਂ ਵੀ ਹੁਣ ਇਸ ਪਾਸੇ ਥੋੜਾ ਜਿਹਾ ਆਰਗੈਨਿਕ ਵਾਲੇ ਪਾਸੇ।
ਵੱਡੇ ਬਾਈ, ਮੈਂ ਪਿਛਲੀ ਕਰੀ ਤੁਹਾਡੀ ਵੀਡੀਓ 'ਚ ਗੱਲ ਕਹੀ ਸੀ, ਮੈਂ ਬਿਨਾਂ ਜ਼ਰੂਰੀ ਤੋਂ ਕਰ ਦਿੰਦਾ, ਹੁਣ ਵੀ ਉਹ ਪਿਛਲੇ ਸਾਲ ਵੀ ਸੀ।
ਓਕੇ, ਇੱਕ ਇਹ ਚੀਜ਼ਾਂ ਤੁਸੀਂ
ਕੱਲਾ ਜਿਹੜੀ ਹੁੰਦੀ ਆ ਨਾ ਸੈਮੀ, ਆਪਾਂ ਕਹਿ ਸਕਦੇ, ਮੈਂ ਜਿਵੇਂ ਐਵੇਂ ਕਹਿ ਰਿਹਾ ਝੂਠ ਮਾਰਦਾ, ਆਰਗੈਨਿਕ ਆਰਗੈਨਿਕ ਨਹੀਂ ਹੁੰਦੀ, ਸੈਮੀ ਹੁੰਦੀ ਆ, ਜ਼ਰੂਰੀ ਪੈਂਦੀ ਆ ਜਦੋਂ ਲੋੜ ਆ, ਠੀਕ ਆ ਨਾ?
ਹਾਂ ਜਿਹੜੀ ਲੋੜ ਆ ਜਾਣੀ ਉਹ ਤਾਂ ਦੇਖੋ ਜਿਹੜੀ ਚੀਜ਼ ਦੀ ਲੋੜ ਆ ਵੀ ਉਹ ਤਾਂ ਪੈਣੀ ਪੈਣੀ।
ਕਿਉਂਕਿ ਜਿੰਨੇ ਆਈਨੇ ਆ ਵੀ ਜੇ ਆਪਾਂ ਲੰਮਾ ਟਾਈਮ ਪ੍ਰੋਸੈਸ ਕਰਨਾ ਨਾ ਇਹ ਚੀਜ਼ ਦਾ, ਜਿਹੜੀ ਸਬਜ਼ੀ ਬੇਲ ਵਾਲੀ ਆ, ਜੇ ਉਹਨੂੰ ਆਪਾਂ ਲੰਮਾ ਪ੍ਰੋਸੈਸ ਕਰਨਾ, ਉਹ ਥੋੜਾ ਝਾੜ ਦੇਊਗੀ, ਲੰਮਾ ਚੱਲੂਗੀ।
ਹਾਂ ਹਾਂ, ਲੰਮਾ ਚੱਲੂਗੀ।
ਜੇ ਆਪਾਂ ਰਿਓ ਪੱਤ ਪਾ ਕੇ, ਦਵਾਈ ਜ਼ਿਆਦੇ ਪਾ ਕੇ, ਉਹ ਟਾਈਮ ਨਾ ਮੁੱਕ ਜੂ।
ਹਾਂ
ਇਹੀ ਚੀਜ਼ ਹੈ ਮੇਰਾ ਭਾ, ਤੇ ਆਪਾਂ ਨੂੰ ਉਹਦਾ ਲੌਂਗ ਟਾਈਮ ਚੱਲੇ, ਲੰਮੀ ਰੇਸ ਦਾ ਘੋੜਾ।
ਬਿਲਕੁਲ ਬਿਲਕੁਲ ਬਿਲਕੁਲ।
ਛੋਟੇ ਵਾਲਾ ਨਹੀਂ ਆ, ਲੰਮੀ ਰੇਸ ਆਪਣੀ।
ਯਾਨੀ ਉਹ ਤੁਸੀਂ ਰਾਹਤ ਮਹਿਸੂਸ ਕਰਦੇ ਹੋ ਵੀ ਜਿਹੜਾ ਕਣਕ ਝੋਨੇ ਚੋਂ ਖਹਿੜਾ ਛੁਡਾ ਕੇ, ਮਤਲਬ ਜਿਵੇਂ ਇੱਕ ਵੀ ਇੱਧਰ ਲਾਈਨ ਚ ਪਏ ਹੋ ਵੀ ਐਂ ਵੀ ਵਧੀਆ ਇੱਧਰ ਮਤਲਬ
ਰਾਹਤ ਯਾਰ ਵਾਧੂ ਆ ਵੀਰੇ, ਸਬਰ ਚਾਹੀਦਾ ਸਾਡੇ ਲਈ ਤਾਂ ਬਹੁਤ ਆ।
ਸਬਰ ਚਾਹੀਦਾ
ਮਾਲਕ ਜੇ ਨਾ ਦਿੰਦਾ ਫਿਰ ਵੀ ਕੀ ਕਰਦੇ?
ਫੇਰ ਵੀ। ਹਾਂ।
ਜਿੰਨੇ ਆਪਣੇ ਨਾਲ ਥੱਲੇ ਬਹੁਤ ਬੈਠੇ ਆ, ਉੱਪਰ ਉੱਪਰ ਬਹੁਤ ਆ। ਥੱਲੇ ਦੇਖੋ
ਜਿਹੜੀ ਮੰਡੀਕਰਨ ਦੀ ਮਾਰ ਜ਼ਰੂਰ ਪੈਂਦੀ ਹੈ ਨਾ ਵੀ ਜਿਹੜਾ ਰੇਟ ਰੂਟ ਨਹੀਂ ਮਿਲਦਾ, ਜਿਵੇਂ ਹੁਣ ਗੋਭੀ ਦਾ ਹੋ ਗਿਆ ਸੀ ਹਾਲ ਆ ਦਸ ਕੁ ਦਿਨ ਪਹਿਲਾਂ ਮਟਰਾਂ ਦਾ ਵੀ, ਮੇਰਾ ਇੱਕ ਦੋਸਤ ਆ ਸਾਡੇ ਪਿੰਡੋਂ ਹਰਜਿੰਦਰ, ਉਹਨੇ ਵੀਰ ਨੇ ਮਟਰਾਂ ਦੀ ਉਹ ਕਰੀ, ਉਹ ਕਿਤੇ ਮੰਡੀ 'ਚ ਦੋ ਤਿੰਨ ਦਿਨ ਰੇਟ ਬਾਹਲਾ ਘੱਟ ਮਿਲਿਆ, ਉਹ ਫਿਰ ਤੜਾਈ ਮਹਿੰਗੀ ਪੈ ਰਹੀ ਸੀ, ਉਹ ਕਹਿੰਦੇ ਵੀ ਅਸੀਂ ਉਹੀ ਕਹਿਤਾ ਆਲੇ ਦੁਆਲੇ ਇੱਥੇ ਯਾਰ ਵੀ ਤੋੜ ਲਓ।
ਮੰਡੀ ਕਰਨ ਵਿੱਚ ਮਾਰ ਹੋਰ ਬਹੁਤ ਮਾਰਾਂ ਨੇ ਮੰਡੀ ਦੇ ਵਿੱਚ।
ਮਤਲਬ ਆਹ ਹਾਲਾਤ ਵੀ ਕਈ ਵਾਰੀ ਹੋ ਜਾਂਦੇ ਆ। ਉਹ ਵੀ
ਪਰਸੋਂ ਦੀ ਮੁੱਲਾਪੁਰ ਦੀ ਹੈ ਜੀ, ਉਹ ਟਰਾਲੀ ਬੰਦਾ ਭਰ ਕੇ ਗੋਭੀ ਦੀ ਫ੍ਰੀ ਵੰਡ ਕੇ ਆਇਆ।
ਗੋਭੀ ਦੀ, ਓਕੇ।
ਤੁਸੀਂ ਇਹਦੇ ਲਈ ਇੱਕ ਰੁਪਏ ਬੂਟਾ ਪਿਆ ਬੰਦੇ ਨੂੰ।
ਯਾਨੀ ਇਹੋ ਜਿਹੀਆਂ ਗੱਲਾਂ 'ਚ ਫਿਰ ਥੋੜਾ ਜਿਹਾ ਵੀ ਉਹ ਨੀ- ਰਹਿਣਾ ਪੈਂਦਾ ਹਨਾ ਇਹਨਾਂ ਵੀ, ਮਤਲਬ ਜੇ ਕਹੀਏ ਦਿਲ ਨਹੀਂ ਛੱਡਣਾ ਹਨਾ, ਸਬਰ।
ਸਬਰ ਹੀ ਹੈ ਬਸ ਵੀਰੇ, ਵਾਹ ਨਾ ਤੁਰੇ ਚਾਹੀਦਾ, ਕਿਉਂਕਿ ਲੰਮਾ ਦੇਖੋ ਹੁਣ ਐ ਆ, ਇੱਕ ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਹੁੰਦੇ ਹੁੰਦੇ, ਠੀਕ ਆ।
ਹੂੰ, ਉਹ ਤਾਂ ਚੱਲਦੇ ਰਹਿੰਦੇ ਆ, ਹਾਂ।
ਕਈ ਵਾਰ ਉੱਪਰ ਥੱਲੇ ਹੁੰਦਾ, ਐਵੇਂ ਨਹੀਂ ਹੁੰਦਾ, ਮਾਰ ਕੇ ਨਹੀਂ ਹੁੰਦਾ। ਜੇ ਕੁਦਰਤੀ ਮਾਰ ਪੈ ਫਿਰ ਵੀ ਸਬਰ ਕਰੋਗੇ।
ਫੇਰ ਫੇਰ ਵੀ ਸਬਰ ਕੁਦਰਤੀ ਪਿਛਲੇ ਸਾਲ ਪਈ ਹੋਈ ਆ ਤੁਹਾਡੀ ਇੱਥੇ ਤਿਆਰੀ ਕਰੀ ਪਈ ਸੀਗੀ, ਹਾਂ ਤੁਹਾਡੀ ਤਿਆਰੀ ਕਰੀ ਪਈ ਸੀ ਪੂਰੀ, ਐਨ ਤੁਸੀਂ ਬੀ ਲਾਉਣੇ ਸੀਗੇ ਮੰਨ ਲਓ, ਉਦੋਂ ਜਦੀ ਮੀਂਹ ਪੈ ਗਿਆ ਪੂਰਾ, ਫੇਰ ਦੁਬਾਰਾ ਤੁਸੀਂ ਫੇਰ ਉਹ ਸਾਰਾ ਵਾਹਿਆ ਬੀਜਿਆ ਹਨਾ, ਮਤਲਬ ਉਹ ਸਰ ਖਰਚਾ ਸਰੀ ਪੈਂਦਾ ਮਤਲਬ।
ਮੇਰੇ ਕੋਲ ਅੱਜ ਤਾਂ ਵੀਡੀਓ ਪਈ ਆ ਤੇ ਜਮਾ ਪਾਣੀ ਪਿਆ, ਫੁੱਲ ਪਾਣੀ ਹਰ ਉਹੀ ਆ ਬਈ, ਸਬਰ ਤਾਂ ਹੁਣ ਜੇ ਮਰ ਗਈ ਫਿਰ ਵੀ ਕਰਨਾ ਹੀ ਪੈਂਦਾ, ਜੇ ਘੱਟ ਵੀ ਤਾਂ ਵੀ ਸਬਰ ਕਰ ਲਈਦਾ।
ਹਾਂ, ਘੱਟ ਵੀ ਪੈਂਦਾ ਕਈ ਵਾਰ, ਚਲੋ ਵੱਧ ਵੀ ਰੇਟ ਮੈਂ ਯਾਨੀ ਬੰਦਾ ਰੈਗੂਲਰ ਲੱਗਿਆ ਰਹੇ ਇਹ ਕੰਮ 'ਚ ਹਨਾ।
ਇਹ ਹੈਗਾ ਸਟੈਪ ਬਾਈ ਸਟੈਪ ਚੱਲੀ ਜਾਵੇ ਰੈਗੂਲਰ, ਇਹ ਨਾ ਹੋਵੇ ਹਾਂ ਜੇ ਇੱਕ ਕਿੱਲੇ ਦੇ ਵਿੱਚ ਚਾਰ ਆਈਟਮਾਂ ਲਾਉਨੇ ਆ ਨਾ, ਉਹਦੇ ਵਿੱਚੋਂ ਤੁਹਾਨੂੰ ਘਾਟਾ ਨਹੀਂਗਾ।
ਹਾਂ ਤਾਂ ਹਾਂ ਵੀ ਵੰਡਮੀ ਇੱਕ ਦਾ ਰੇਟ ਘੱਟ ਗਿਆ, ਇੱਕ ਦਾ ਵੱਧ ਮਿਲ ਗਿਆ, ਇੱਕ ਵੱਡੀ ਗੱਲ ਆ। ਬਾਕੀ ਮਿੱਤਰੋ ਜਿਹੜੀ ਸਬਜ਼ੀ ਜਦੋਂ ਕਿਸਾਨ ਜਿਹੜੇ ਲਾਉਂਦੇ ਆ ਭਰਾ, ਉਹ ਇੱਕ ਰੁਜ਼ਗਾਰ ਵੀ ਦਿੰਦੇ ਨੇ। ਜਿਵੇਂ ਹੁਣ ਵੀਰ ਕੋਲੇ ਇੱਕ ਪਰਿਵਾਰ ਨੇ, ਜਿਵੇਂ ਮਤਲਬ ਦੋ ਤਿੰਨ ਪਰਿਵਾਰ ਪਿੰਡ ਦੇ, ਉਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਮਤਲਬ ਅੱਠ ਬੰਦੇ ਹੋ ਜਾਂਦੇ ਆ ਤੁਹਾਡੇ ਕੋਲੇ, ਵੀ ਅੱਠ ਨੌ ਬੰਦਿਆਂ ਨੂੰ ਵੀ ਰੁਜ਼ਗਾਰ ਮਿਲਦਾ।
ਘੱਟੋ ਘੱਟ ਆਪਣੇ ਕੋਲ ਅੱਠ ਬੰਦੇ ਹੋ ਜਾਂਦੇ ਵੀਰੇ, ਤੇ ਆ ਘੱਟੋ ਘੱਟ ਜਿਹੜਾ ਪਰਿਵਾਰ ਆ ਇਹ ਸਾਲ ਭਰ ਆ, ਉਹਨਾਂ ਨੂੰ ਅੱਠ ਮਹੀਨੇ।
ਹਾਂ, ਅੱਠ ਮਹੀਨੇ। ਹਾਂ, ਬਹੁਤ ਵਧੀਆ ਗੱਲ ਆ ਵੀਰੇ, ਖੁਸ਼ੀ ਆ ਆਪਾਂ ਨੂੰ ਤਾਂ ਇਸ ਗੱਲ ਦੀ। ਇਹਦੇ ਕਰਕੇ ਆਪਾਂ ਜਦੋਂ ਵੀ ਤੁਹਾਡੇ ਫਾਰਮ ਤੇ ਆਉਂਦੇ ਆਪਾਂ ਕੋਈ ਨਾ ਕੋਈ ਵੀਡੀਓ ਬਣਾਈ ਦੀ ਹੋਈ ਆ ਵੀ ਤਾਂ ਕਿ ਲੋਕਾਂ 'ਚ ਇਹ ਗੱਲ ਜਾਵੇ ਤੇ ਬਾਕੀ ਸਾਡੇ ਏਰੀਏ 'ਚ ਘੱਟੋ ਘੱਟ ਪਤਾ ਲੱਗੇ।
ਨਹੀਂ ਆਪਾਂ ਤਾਂ ਬਈ ਕਹਿ ਕੇ ਦੇਣਾ, ਜਿਹੜੀ ਚੀਜ਼ ਹੋਊਗੀ ਆਪਾਂ ਕਹਿ ਕੇ ਵੇਚੀ ਦਾ, ਝੂਠ ਨਹੀਂ ਗਈ।
ਹਾਂ।
ਜੇ ਸਬਜ਼ੀ ਦੇ ਵਿੱਚ ਜਿਹੜੀ ਚੀਜ਼ ਪਈ ਆ ਉਹ ਵੀ ਦੱਸ ਦਾਂਗੇ, ਜਦ ਮਰਜ਼ੀ ਕੋਈ ਪੁੱਛ ਲਵੇ।